Hello everyone, welcome to our Fashion Heaven Matti Showroom Bareta. ਸਤਿ ਸ਼੍ਰੀ ਅਕਾਲ ਜੀ, Matti Showroom Bareta 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਕਾਟਨ ਦੀ ਨਵੀਂ ਡਿਜ਼ਾਈਨਿੰਗ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਪਹਿਲਾਂ ਸਭ ਤੋਂ ਵੀਡੀਓ ਨੂੰ ਲਾਈਕ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਹੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਨੂੰ ਇਹ ਸਾਰੇ ਸੂਟ ਖੋਲ ਕੇ ਦਿਖਾਵਾਂਗੇ। ਨਵੀਂ ਡਿਜ਼ਾਈਨਿੰਗ ਹੈ, ਬੈਸਟ ਡਿਜ਼ਾਈਨਿੰਗ ਹੈ, ਰੇਟ ਬਹੁਤ ਘੱਟ ਹੈ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ, ਰੇਟ ਵੀ ਦੱਸਾਂਗੇ, ਸੂਟ ਵੀ ਖੋਲ ਕੇ ਦਿਖਾਵਾਂਗੇ ਸਾਰੇ। ਜੋ ਵੀ ਸੂਟ ਤੁਹਾਨੂੰ ਚਾਹੀਦਾ ਹੋਇਆ, ਉਸ ਦਾ ਸਕਰੀਨਸ਼ਾਟ ਲਓ ਤੇ ਸਕਰੀਨਸ਼ਾਟ ਨੂੰ ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰੋ। ਦਿਖਾਓ ਜੀ ਡਿਜ਼ਾਈਨਿੰਗ। ਦੇਖੋ ਜੀ, ਕਾਟਨ ਦੀ ਡਿਜ਼ਾਈਨਿੰਗ ਹੈ, ਕੱਪੜਾ ਬਿਲਕੁਲ ਸੌਫਟ ਹੈ, ਆਰਾਮਦਾਇਕ ਕੱਪੜਾ ਗਰਮੀ ਲਈ। ਦੇਖੋ ਜੀ, ਤੁਹਾਨੂੰ ਕੈਮਰਾ ਕੋਲ ਕਰਕੇ ਦਿਖਾ ਰਿਹਾ, ਨਾਲ ਵਰਕ ਕੀਤਾ ਹੋਇਆ ਜੀ। ਦੇਖੋ ਜੀ, ਵਰਕ ਵਾਲੇ ਸੂਟ ਹੈ, ਬਾਟਮ ਹੈ, ਦੁਪੱਟਾ ਦਿਖਾਓ ਜੀ ਇਹਦਾ। ਵੈਰੀ ਬਿਊਟੀਫੁਲ, ਬਹੁਤ ਪਿਆਰਾ ਕਾਟਨ ਦਾ ਦੁਪੱਟਾ ਹੈ ਜੀ ਇਹਦੇ ਨਾਲ ਜੀ, ਪ੍ਰਿੰਟਡ ਦੁਪੱਟਾ। ਦੇਖੋ ਜੀ, ਫੁੱਲ ਸਾਈਜ਼ ਦਾ ਦੁਪੱਟਾ ਹੈ, ਮਿਲੇਗਾ ਤੁਹਾਨੂੰ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ 'ਚ ਜੀ। ਕਲਰ ਦਿਖਾ ਦਿਓ ਜੀ ਇਹਦੇ, ਦਿਖਾਓ ਜੀ ਕਲਰ। ਬਿਲਕੁਲ ਪਿਓਰ ਹੰਡਰਡ ਪਰਸੈਂਟ ਕਾਟਨ ਹੈ ਜੀ, ਕੋਈ ਇਹਦੇ ਵਿੱਚ ਮਿਕਸ ਕੱਪੜਾ ਨਹੀਂ ਹੈ। ਦੁਪੱਟਾ ਵੀ ਕਾਟਨ ਦਾ ਜੀ। ਕਲਰ ਬਹੁਤ ਪਿਆਰੇ ਹੈ, ਨਵੇਂ ਸ਼ੇਡ ਹੈ।
ਲਓ ਜੀ।
ਦੇਖੋ ਜੀ, ਬਲੂ ਸ਼ੇਡ, ਬਹੁਤ ਪਿਆਰਾ ਡਿਜ਼ਾਈਨ ਹੈ। ਦੇਖੋ ਜੀ, ਜਲਦੀ ਜਲਦੀ ਸੂਟ ਦਾ ਸਕਰੀਨਸ਼ਾਟ ਲਓ ਤੇ ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰੋ, ਆਪਣਾ ਆਰਡਰ ਬੁੱਕ ਕਰੋ ਜੀ। ਦੇਖੋ ਜੀ, ਬਹੁਤ ਪਿਆਰਾ ਡਿਜ਼ਾਈਨ ਹੈ। ਦੁਪੱਟਾ ਦੇਖੋ ਜੀ, ਕਾਟਨ ਦੇ ਦੁਪੱਟੇ ਨੇ ਜੀ। ਦੇਖੋ ਜੀ, ਕਲਰ ਬਹੁਤ ਸੋਹਣੇ ਨੇ ਜੀ, ਆਰਾਮਦਾਇਕ ਫੈਬਰਿਕ ਹੈ। ਰੇਟ ਇਸ ਦਾ ਸਿਰਫ ਸੱਤ ਸੌ ਅੱਸੀ ਰੁਪਏ। ਹਾਂਜੀ, ਮੱਤੀ ਵਾਲਿਆਂ ਦੇ ਸ਼ੋਰੂਮ 'ਚ ਇਸ ਦਾ ਰੇਟ ਸਿਰਫ ਸੱਤ ਸੌ ਅੱਸੀ ਰੁਪਏ ਦਾ ਸੂਟ ਹੈ ਜੀ ਇਹ। ਜਲਦੀ ਜਲਦੀ ਸੂਟ ਦਾ ਸਕਰੀਨਸ਼ਾਟ ਲਓ ਤੇ ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰੋ ਤੇ ਆਪਣਾ ਆਰਡਰ ਬੁੱਕ ਕਰੋ ਜੀ।
ਪਿਓਰ ਕਾਟਨ ਤੇ ਜੀ, ਪਿਓਰ ਕਾਟਨ, ਪਿਓਰ ਕਾਟਨ ਦੁਪੱਟਾ ਹੈ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਨੇ ਦੇਖੋ।
ਪਿਓਰ ਕਾਟਨ ਦਾ ਦੁਪੱਟਾ ਦੇਖੋ ਜੀ, ਬਹੁਤ ਪਿਆਰਾ ਡਿਜ਼ਾਈਨ ਹੈ। ਦੁਪੱਟਾ ਫੁੱਲ ਸਾਈਜ਼ ਦਾ ਜੀ, ਪਿਓਰ ਕਾਟਨ ਹੈ, ਕੋਈ ਮਿਕਸ ਕੱਪੜਾ ਨਹੀਂ ਹੈਗਾ ਜੀ।
ਫੁੱਲ ਸਾਈਡ
ਦੇਖੋ ਜੀ, ਇਹ ਸੂਟ ਤੁਸੀਂ ਲੈਣ ਲਈ ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ ਵਿਖੇ ਵੀ ਪਹੁੰਚ ਸਕਦੇ ਹੋ। ਦੇਖੋ ਜੀ, ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰੋ। ਹਾਂਜੀ, ਅਗਲਾ ਡਿਜ਼ਾਈਨ ਦਿਖਾਓ ਜੀ। ਦੇਖੋ ਜੀ ਡਿਜ਼ਾਈਨ, ਡਿਜ਼ਾਈਨ ਦਿਖਾਉਣ ਲੱਗਿਆ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ।
ਦੁਪੱਟਾ ਵੀ ਬਹੁਤ ਸੋਹਣਾ ਲੱਗਿਆ ਦੇਖੋ ਇਹਦਾ ਜੀ, ਗੇਂਦਰਾ ਦੁਪੱਟਾ ਦੇਖੋ।
ਦੇਖੋ ਜੀ, ਪੂਰਾ ਡਿਜ਼ਾਈਨਰ ਦੁਪੱਟਾ ਹੈ ਜੀ,
ਲਓ ਜੀ,
ਕਾਟਨ ਦਾ ਦੁਪੱਟਾ ਦੇਖੋ, ਮਲ ਕਾਟਨ ਦਾ ਦੁਪੱਟਾ ਹੈ। ਫੈਬਰਿਕ ਦਿਖਾ ਸਕਦੇ ਹੋ ਤੁਹਾਨੂੰ ਜੀ, ਪਿਓਰ ਕਾਟਨ ਦਾ ਜੀ।
ਸੁਪਰ ਸੌਫਟ ਫੈਬਰਿਕ ਹੈ ਜੀ।
ਕਲਰ ਬਹੁਤ ਸੋਹਣੇ ਸੋਹਣੇ ਨੀਚੇ ਦੇਖੋ ਜੀ।
ਕਲਰ ਇਸ ਦੇ ਬਹੁਤ ਪਿਆਰੇ ਹੈ ਜੀ।
ਆ ਲਓ ਜੀ, ਆਹ ਸ਼ੇਡ ਹੈ ਜੀ ਵਿੱਚ ਦੇਖੋ।
Wow, very beautiful shade.
Cotton ਦੁਪੱਟਾ ਜੀ ਵਧੀਆ।
ਕਾਟਨ ਦੇ ਦੁਪੱਟੇ ਨਾਲ ਦੇਖੋ ਜੀ, ਕਿੰਨਾ ਪਿਆਰਾ ਸ਼ੇਡ ਹੈ ਜੀ।
ਬਹੁਤ ਪਿਆਰੇ ਪਿਆਰੇ ਕਲਰ ਦੇਖੋ ਜੀ ਸਾਰੇ।
ਦੇਖੋ ਜੀ, ਦਿਖਾਓ ਜੀ ਇਹਦੇ ਕਲਰ ਜੀ।
ਆਹ ਸ਼ੇਡ ਬਹੁਤ ਪਿਆਰਾ ਦੇਖੋ ਜੀ, ਰਾਣੀ ਸ਼ੇਡ।
ਬਹੁਤ ਸੋਹਣਾ ਸ਼ੇਡ ਹੈ ਜੀ, ਦੇਖੋ ਜੀ, ਵੈਰੀ ਬਿਊਟੀਫੁਲ, ਬਹੁਤ ਸੋਹਣਾ ਸ਼ੇਡ ਹੈ ਜੀ।
ਇਹ ਦੁਪੱਟਾ ਲਓ ਜੀ, ਇੱਕ ਮਿੰਟ ਦੇ ਵਿੱਚ ਰਹੀ। ਲਓ ਜੀ।
ਤੁਹਾਨੂੰ ਬਹੁਤ ਡਿਜ਼ਾਈਨ ਦਿਖਾਣੇ ਹੈ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ।
ਲਓ ਜੀ।
ਦੇਖੋ ਜੀ, ਦਿਖਾਓ ਜੀ ਇਹਦਾ ਦੁਪੱਟਾ ਜੀ।
ਲਓ ਜੀ, ਆਹ ਦੁਪੱਟਾ ਜੀ।
ਇਹ ਆਈਟਮ ਆਪਣੇ ਸ਼ੋਰੂਮ ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ ਵਿਖੇ ਮਿਲਣੀ ਹੈ ਤੁਹਾਨੂੰ ਜੀ। ਦੇਖੋ ਜੀ, ਦਿਖਾਓ ਜੀ, ਅਗਲਾ ਡਿਜ਼ਾਈਨ ਦਿਖਾਓ ਜੀ। ਤੁਸੀਂ ਦੁਪੱਟਾ ਇਸ ਦਾ ਦੇਖੋ ਜੀ, ਦੁਪੱਟਾ ਬਹੁਤ ਸੋਹਣਾ ਹੈ ਜੀ। ਡਿਜੀਟਲ ਪ੍ਰਿੰਟ ਦਾ ਦੁਪੱਟਾ ਜੀ, ਕਾਟਨ ਦਾ ਦੁਪੱਟਾ ਹੈ। ਸੂਟ ਦਾ ਰੇਟ ਬਹੁਤ ਘੱਟ ਹੈ, ਸੱਤ ਸੌ ਅੱਸੀ ਰੁਪਏ ਦਾ ਸੂਟ ਹੈ। ਦੁਪੱਟੇ ਦਾ ਇੱਕ ਵਾਰੀ ਸਾਈਜ਼ ਦਿਖਾ ਦਿਓ ਜੀ ਦੁਬਾਰਾ।
ਲਓ ਜੀ, ਦੇਖੋ ਜੀ, ਫੁੱਲ ਸਾਈਜ਼ ਦੁਪੱਟਾ ਪੂਰਾ
ਫੁੱਲ ਸਾਈਜ਼ ਦਾ ਦੁਪੱਟਾ ਦੇਖੋ ਜੀ, ਢਾਈ ਮੀਟਰ ਦਾ ਦੁਪੱਟਾ ਹੈ, ਪੂਰਾ ਖੁੱਲਾ ਡੁੱਲਾ ਦੁਪੱਟਾ ਜੀ।
ਪਿਓਰ ਕਾਟਨ ਦਾ ਦੁਪੱਟਾ ਹੈ। ਪਿਓਰ ਕਾਟਨ ਦਾ, ਨਵੀਂ ਡਿਜ਼ਾਈਨਿੰਗ ਚੀਜ਼ ਹੈ ਦੇਖੋ।
ਪਿਓਰ ਕਾਟਨ ਦਾ ਦੁਪੱਟਾ ਹੈ ਜੀ। ਨਵੀਂ ਡਿਜ਼ਾਈਨਿੰਗ ਮਿਲੇਗਾ ਤੁਹਾਨੂੰ ਇਹ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਜੀ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ, ਵੈਰੀ ਬਿਊਟੀਫੁਲ।
ਪੂਰਾ ਢਾਈ ਮੀਟਰ ਦੁਪੱਟਾ, ਫੁੱਲ ਸਾਈਜ਼ ਢਾਈ ਮੀਟਰ ਦਾ ਪੂਰਾ।
ਹਾਂਜੀ, ਦੇਖੋ ਜੀ, ਦਿਖਾਓ।
ਲਓ ਜੀ,
ਸੋਲੋ ਸ਼ੇਡ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ, ਵੈਰੀ ਬਿਊਟੀਫੁਲ। ਆ ਬਾਜੂ ਤੇ ਡਿਜ਼ਾਈਨਿੰਗ ਹੈ ਜੀ, ਆ ਫਰੰਟ ਦੀ ਡਿਜ਼ਾਈਨਿੰਗ ਹੈ। ਡਿਜ਼ਾਈਨ ਬਹੁਤ ਪਿਆਰਾ ਹੈ।
ਇਹ ਬਾਟਮ ਬਾਟਮ ਇਹਦੀ ਜੀ,
ਸੂਟ ਦਾ ਸਕਰੀਨਸ਼ਾਟ ਲਓ ਤੇ ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰੋ। ਦੇਖੋ, ਤੁਸੀਂ ਬਾਟਮ ਦਾ ਕੱਪੜਾ ਵੀ ਦੇਖ ਸਕਦੇ ਹੋ। ਦੁਪੱਟਾ ਦੇਖੋ ਜੀ, ਕਿੰਨਾ ਪਿਆਰਾ ਜੀ, ਬੜੇ ਫਲਾਵਰ ਦਾ ਡਿਜ਼ਾਈਨ ਹੈ ਜੀ।
ਫੁੱਲ ਸਾਈਜ਼ ਦੁਪੱਟਾ ਜੀ। ਲਓ ਜੀ,
ਵੈਰੀ ਬਿਊਟੀਫੁਲ, ਬਹੁਤ ਸੋਹਣਾ ਦੁਪੱਟਾ ਹੈ ਜੀ।
ਦੇਖੋ Pure cotton.
Pure cotton ਦਾ, ਸੌ ਪਰਸੈਂਟ ਕਾਟਨ ਦਾ ਹੈ, ਕੋਈ ਮਿਕਸ ਕੱਪੜਾ ਨਹੀਂ ਹੈ ਜੀ ਇਹ, ਕਿਉਂਕਿ ਇਸ ਰੇਟ ਦੇ ਵਿੱਚ ਮਿਕਸ ਕੱਪੜੇ ਆਉਂਦੇ ਨੇ ਤਾਂ ਕਸਟਮਰ ਨੂੰ ਇਦਾਂ ਹੁੰਦਾ ਵੀ ਸੱਤ ਸੌ ਅੱਸੀ ਰੁਪਏ ਦੀ ਰੇਂਜ 'ਚ ਮਿਕਸ ਕੱਪੜਾ ਆਣਾ ਹੈ। ਇਹ ਪਿਓਰ ਸੌ ਪਰਸੈਂਟ ਕਾਟਨ ਦਾ ਸੂਟ ਹੈ।
ਸਿਰਫ ਸਿਰਫ ਇਹ ਮੱਤੀਆਂ ਦੀ ਦੁਕਾਨ ਤੇ ਮਿਲੂ ਆਪਣੀ ਪਿਓਰ ਕਾਟਨ ਦਾ,
ਇਹ ਸਿਰਫ ਮੱਤੀ ਵਾਲਿਆਂ ਦੇ ਕੱਪੜੇ ਸ਼ੋਰੂਮ ਬਰੇਟੇ ਮਿਲਣਾ ਤੁਹਾਨੂੰ ਜੀ। ਨਾਲੇ ਤੇ ਵਰਕ ਕੀਤਾ ਹੋਇਆ ਜੀ।
ਸਿਰਫ ਪਿਓਰ ਕਾਟਨ ਦਾ।
ਡਿਜ਼ਾਈਨ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ, ਬਹੁਤ ਪਿਆਰੇ ਡਿਜ਼ਾਈਨ ਹੈ।
ਵਰਕ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਵਰਕ ਹੈ ਦੇਖੋ ਜੀ, ਬਹੁਤ ਸ਼ਾਈਨਿੰਗ ਪੈਂਦੀ ਚੀਜ਼ ਦੀ ਦੇਖੋ, ਨਿਊ ਚੀਜ਼ ਹੈ ਦੇਖੋ ਜੀ।
ਦੇਖੋ ਜੀ, ਹਾਂਜੀ, ਐਕਸਟਰਾ ਆਰਡੀਨਰੀ ਆਈਟਮ ਹੈ ਜੀ। ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਬਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡੀ ਹੌਸਲਾ ਅਫਜ਼ਾਈ ਕਰਦੇ ਰਿਹਾ ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਨਵੀਂ ਨਵੀਂ ਵੈਰਾਈਟੀ ਲੈ ਕੇ ਹਾਜ਼ਰ ਹੋ ਸਕੀਏ। ਕੱਪੜਾ ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਧੰਨਵਾਦ ਜੀ।